ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਆਪਾਂ ਅੱਜ ਝੋਨੇ ਦੀ ਸਿੱਧੀ ਬਿਜਾਈ ਦੀ ਲੜੀ ਦੇ ਵਿੱਚ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਜਗਰੂਪ ਸਿੰਘ ਜੀ, ਪੁੱਤਰ ਬਲਵੀਰ ਸਿੰਘ, ਪਿੰਡ ਘਰਖਣਾ, ਬਲਾਕ ਸਮਰਾਲਾ, ਇਹਨਾਂ ਨਾਲ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ ਜਗਰੂਪ ਜੀ। ਕਿਸਾਨ ਦੋਸਤੋ, ਇਹ ਕਿਸਾਨ ਵੀਰ ਨੇ ਇਸ ਸਾਲ ਝੋਨੇ ਦੀ ਸਿੱਧੀ ਬਿਜਾਈ ਅਪਣਾਈ ਆ ਤੇ ਇਹਨਾਂ ਦੇ ਤਜਰਬੇ ਕਿਵੇਂ ਰਹੇ ਆ, ਖੇਤੀ ਖਰਚੇ ਕਿੰਨੇ ਘਟੇ ਆ ਤੇ ਬਾਕੀ ਕਿੰਨੀਆਂ ਕੁ ਸਮੱਸਿਆਵਾਂ ਇਹਨਾਂ ਨੂੰ ਸਿੱਧੀ ਬਿਜਾਈ 'ਚ ਆਈਆਂ, ਨਹੀਂ ਆਈਆਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਜਗਰੂਪ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਡੇ ਇਸ YouTube channel ਤੇ ਸਵਾਗਤ ਕਰਦਾ ਜੀ। ਤੇ ਸਾਨੂੰ ਪਹਿਲਾਂ ਇਹ ਦੱਸੋ ਵੀ ਕਿਵੇਂ ਦਾ ਲੱਗਿਆ ਓਵਰਆਲ ਜਿਹਾ ਜੇ ਸਿੱਧੀ ਬਿਜਾਈ ਕਰਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਪਹਿਲਾਂ ਡਰਦੇ ਸੀ ਅਸੀਂ ਬਹੁਤ ਜ਼ਿਆਦਾ ਜੀ।
ਹਾਂਜੀ।
ਇੱਕ ਵਾਰ ਪਹਿਲਾਂ ਵੀ ਕਰੀ ਸੀ, ਪਰ ਉਹ ਲੋਟ ਨਹੀਂ ਰਹੀ ਹੈਗੀ।
ਹਾਂਜੀ।
ਇਹ ਵਾਰ ਅਸੀਂ ਪੂਰਾ ਮਨ ਲਾ ਕੇ ਖੇਤੀਬਾੜੀ ਵਿਭਾਗ ਤੋਂ ਪ੍ਰੇਰਨਾ ਲੈ ਕੇ, ਜਿਵੇਂ ਦੱਸਦੇ ਰਹੇ ਡਾਕਟਰ ਸੰਦੀਪ ਜੀ, ਮੈਂ ਉੱਦਾਂ ਕਰਦੇ ਰਹੇ, ਕੋਈ ਸਮੱਸਿਆ ਨਹੀਂ ਆਈ ਜੀ। ਅਸੀਂ ਇਹਦੇ ਵਿੱਚ 8 ਕਿਲੋ ਬੀਜ ਪਾਇਆ ਜੀ।
ਹਾਂਜੀ।
ਤੇ ਲੇਜ਼ਰ ਕਰਕੇ ਬੀਜਤਾ ਜੀ, ਬਹੁਤ ਵਧੀਆ ਰਿਹਾ ਜੀ।
ਤੇ ਕੱਖਾਂ ਦੀ ਸਮੱਸਿਆ ਕਿੰਨੀ ਕੁ ਆਈ ਆ, ਕਿਵੇਂ ਤੁਸੀਂ ਰੋਕਥਾਮ ਉਹਨਾਂ ਦੀ ਕੀਤੀ ਹੈ?
ਅਸੀਂ ਪਹਿਲਾਂ ਜੀ ਲੇਜ਼ਰ ਕਰਿਆ, ਲੇਜ਼ਰ ਕਰਨ ਤੋਂ ਬਾਅਦ ਬਿਜਾਈ ਕਰਕੇ ਪੈਂਟਾਮੈਥਲੀਨ ਤੇ ਸਾਥੀ ਦੀ ਪੁੜੀ ਪਾਈ ਆ ਜੀ, ਹੋਰ ਕੁਝ ਨਹੀਂ ਕਰਿਆ ਇਹਦੇ ਤੇ।
ਅੱਛਾ ਜੀ।
ਬਸ ਹੋਰ ਬਾਨਾ ਅਧੀਨ ਹੋਇਆ ਨਹੀਂ, ਇੱਕ ਖੇਤ 'ਚ ਹੋਇਆ ਸੀ ਥੋੜ੍ਹਾ ਜਿਹਾ, ਉਹ ਅਸੀਂ ਬੰਦੇ ਲਗਾ ਕੇ ਕਢਾ ਤਾ ਜੀ ਥੋੜ੍ਹਾ ਜਿਹਾ, ਮੋਟੇ ਮੋਟੇ ਬੂਝੇ, ਉਹ ਨਹੀਂ ਹੋਇਆ ਜੀ ਇੱਥੇ।
ਜਗਰੂਪ ਜੀ, ਜੇ ਮੈਂ ਖਰਚਿਆਂ ਦੀ ਗੱਲ ਕਰਾਂ ਵੀ ਚਲੋ ਲਵਾਈ ਦਾ, ਟਰੈਕਟਰ ਦਾ ਖਰਚਾ, ਜਿਹੜਾ ਕੱਦੂ ਦਾ ਖਰਚਾ, ਡੀਜ਼ਲ ਦਾ ਖਰਚਾ ਬਚਦਾ, ਉਸ ਤੋਂ ਇਲਾਵਾ ਤੁਸੀਂ ਦੇਖਿਆ ਵੀ ਇਹਦੇ 'ਚ ਖਾਦ ਪਾਉਣੀ ਜਾਂ ਹੋਰ ਆਪਰੇਸ਼ਨ ਕਿੰਨੇ ਕੁ ਸੌਖੇ ਆ?
ਬਹੁਤ ਜ਼ਿਆਦਾ ਸੌਖੇ ਨੇ ਜੀ। ਇਹਦੇ ਵਿੱਚ ਨਾ ਪੈਰ ਗੁੱਡਣਾ, ਨਾ ਕੱਦੂ ਤੇ ਖਰਚਾ, ਉਹ ਨਹੀਂ ਆਇਆ ਜੀ।
ਹਾਂਜੀ।
ਤੇ ਹੁਣ ਇਹ ਹੋਰ ਹੁਣ ਦੇਖਿਆ ਜੀ, ਹੁਣ ਸਾਡੀ ਫਸਲ ਐਨ ਨਿਸਰੀ ਖੜੀ ਆ। ਜਿਹੜੀ ਸਾਡੀ ਕੱਦੂ ਵਾਲੀ ਆ, ਉਹਨੂੰ ਫੰਗਸ ਪਈ ਹੋਈ ਆ ਜੀ।
ਜੀ।
ਤੇ ਇਹਨੂੰ ਕੋਈ ਫੰਗਸ ਨਹੀਂ, ਕੋਈ ਨਹੀਂ, ਬਹੁਤ ਵਧੀਆ ਫਸਲ ਖੜੀ ਆ ਜੀ, ਤੁਹਾਡੇ ਸਾਹਮਣੇ ਦੇਖ ਲਓ ਜੀ ਤੁਸੀਂ।
ਠੀਕ ਹੈ ਜੀ। ਤੇ ਬਾਕੀ ਸਾਡੇ ਕਿਸਾਨਾਂ ਨੂੰ ਕੀ ਸੰਦੇਸ਼ ਦਿਓਗੇ ਝੋਨੇ ਦੀ ਸਿੱਧੀ ਬਿਜਾਈ ਅਪਣਾਉਣ ਲਈ ਜੀ?
ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹ ਕਿਸਾਨ ਕਰਕੇ ਦੇਖੋ, ਅੱਧਾ ਕਿੱਲਾ ਕਰੋ, ਕਿੱਲਾ ਕਰੋ। ਮੈਂ ਇਹ ਵਾਰ ਮੇਰੇ ਕੋਲ ਕਣਕ ਦੇ 3 ਕਿੱਲੇ ਸੀਗੇ, ਤਿੰਨੇ ਕਿੱਲੇ ਮੈਂ ਕਰੇ ਨੇ ਜੀ।
ਹਾਂਜੀ।
ਅਗਲੀ ਵਾਰ ਮੇਰੇ ਕੋਲ 20 ਕਿੱਲੇ ਹੋਣ, 25 ਹੋਣ, 30 ਕਿੱਲੇ ਹੋਣ, ਜਿੰਨੀ ਮੇਰੇ ਕੋਲ ਕਣਕ ਹੋਊਗੀ, ਮੈਂ ਸਾਰੀ ਸਿੱਧੀ ਬਿਜਾਈ ਕਰੂੰਗਾ, ਤੁਹਾਨੂੰ ਕਾਮਯਾਬ ਕਰਕੇ ਦਿਖਾਊਂਗਾ। ਸਾਰੇ ਆ ਕੇ ਦੇਖ ਕੇ ਜਾਇਓ ਜੀ ਮੇਰੇ ਕੋਲ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਜਗਰੂਪ ਸਿੰਘ ਜੀ, ਪਿੰਡ ਘਰਖਣਾ। ਤੁਸੀਂ ਇਹਨਾਂ ਦੇ ਵਿਚਾਰ ਸੁਣੇ ਆ ਝੋਨੇ ਦੀ ਸਿੱਧੀ ਬਿਜਾਈ ਦੇ ਬਾਬਤ, ਤੇ ਮੈਂ ਤੁਹਾਨੂੰ ਇਹੀ ਅਪੀਲ ਕਰਦਾ ਵੀ ਤੁਸੀਂ ਇਹਨਾਂ ਦਾ ਖੇਤ ਆ ਕੇ ਵੇਖੋ, ਜਿਹੜੇ ਖਰਚੇ ਇਹਨਾਂ ਨੇ ਘਟਾਏ ਆ, ਉਹ ਤੁਸੀਂ ਵੀ ਘਟਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।